ਅੱਗੇ ਕਰ।
ਇਹਦੇ ਪਾ ਬੰਬੜਾ ਹੋਇਆ ਪਿਆ ਪਿੱਛੋਂ।
ਹੈਂ?
ਇਹਦੇ ਬੰਬੜਾ ਹੋਇਆ ਪਿਆ।
ਕਿੱਥੇ ਆ?
ਆਹਾ।
ਮਿੱਤਰੋ, ਟਾਈਮ ਹੋ ਗਿਆ, ਸ਼ਾਮ ਵੱਜ ਗਏ, ਰਾਤ ਦੇ ਵੱਜ ਗਏ 7। ਤੇ ਗੱਡੀ ਆਪਾਂ ਨੇ ਕਰ ਲਈ ਲੋਡ, ਹੁਣ ਕਰ ਰਹੇ ਹਾਂ ਆਪਾਂ ਵੇਟ। ਮੂਹਰੇ ਲੱਗ ਗਿਆ ਪੁਲਿਸ ਵਾਲਿਆਂ ਦਾ ਨਾਕਾ, ਤੇ ਜਦੋਂ ਨਾਕਾ ਚੱਕਿਆ ਜਾਊਗਾ ਉਦੋਂ ਆਪਾਂ ਇੱਥੋਂ ਤੁਰਾਂਗੇ। ਗੱਡੀ ਭਰੀ ਹੋਈ ਆ ਆਪਣੀ ਦੁਪਹਿਰੇ 3 ਵਜੇ ਦੀ। ਉਸ ਤੋਂ ਪਹਿਲਾਂ ਬਿੱਲ ਨਹੀਂ ਬਣੇ ਸਾਡੇ, ਪੇਪਰ ਨਹੀਂ ਰੈਡੀ ਹੋਏ ਗੱਡੀ ਦੇ। ਤੇ ਹੁਣ ਜਦੋਂ ਤੁਰਨ ਲੱਗੇ ਫਿਰ ਉਦੋਂ, ਤੇ ਜਦੋਂ ਵੀ ਨਾਕਾ ਹੁਣ ਚੱਕਿਆ ਜਾਊਗਾ ਫਿਰ ਆਪਾਂ ਤੁਰਾਂਗੇ ਇੱਥੇ ਤੋਂ। ਸੁਨੇਹਾ ਆ ਗਿਆ ਆਪਣਾ ਜਾਣ ਦਾ। ਗੱਡੀ ਕਰਦੀ ਸਟਾਰਟ। ਓਏ। ਇਹਨੂੰ ਠਾਲ ਦਈਏ ਆਪਣੇ ਜੋੜੀਦਾਰ।
ਹਾਂ, ਚੱਲੀਏ?
ਹਾਂ ਜੀ।
ਕੌਣ ਹੈ?
ਹੈਂ?
ਵਲੌਗ ਬਣਾ ਰਹੇ?
ਹਾਂ।
ਕੀ ਕਹਿੰਦੇ?
ਚਲੋ।
ਚੱਲ ਫਿਰ।
ਲੰਘ ਗਏ ਉਹ ਤਾਂ, ਪੰਜੇਰੇ ਅੱਡੇ, ਪੰਜੇਰੇ ਅੱਡੇ ਪਹੁੰਚ ਗਏ ਉਹ ਤਾਂ।
ਕਿੱਥੇ?
ਪੰਜੇਰੇ, ਉਹ ਭੀੜੇ ਬਾਜ਼ਾਰ 'ਚ। ਆ ਜਾ ਫਿਰ। ਕਿਆ ਹੋ ਗਿਆ? ਚਲੋ ਵੀ ਮਿੱਤਰੋ, ਹੁਣ ਚੱਲੀਏ, ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ। Let's go. ਲਓ ਬਾਈ ਜੀ, ਇਹੋ ਜਿਹਾ ਸਮਾਂ ਵੀ ਆ ਜਾਂਦਾ, ਸਾਨੂੰ ਲੋ ਲਾਉਣੇ ਪੈ ਜਾਂਦੇ ਨੇ ਗੇਅਰ। ਤੇ ਚੜ੍ਹਾਈ ਕਾਫੀ ਆ। ਤੇ ਉਹ ਆਉਂਦਾ ਜੀ, ਹੈਗਾ, ਹੈਗਾ ਵਿੱਚ ਹੀ ਆ। ਤੇ ਚਲੋ ਵੀ ਮਿੱਤਰੋ, ਆ ਟੱਪ ਲਈਏ ਫੁੱਦੂ ਜਿਹਾ ਰਸਤਾ, ਫੇਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਚੱਲ ਵੀ ਸ਼ੇਰਾ, ਦਿਨ ਚੜ੍ਹ ਗਿਆ ਤੇ ਟਾਈਮ ਹੋ ਗਿਆ, 7 ਵੱਜ ਗਏ ਸਵੇਰ ਦੇ। ਨਾਭੇ ਪਹੁੰਚ ਗਏ ਆਪਾਂ ਹੁਣ। ਰਾਤ ਟਾਈਮ ਹੋ ਗਿਆ ਤਾ ਜ਼ਿਆਦਾ ਫਿਰ, ਤਾਂ ਕਰਕੇ ਇੱਥੇ ਕੁ ਤੱਕ ਹੀ ਪਹੁੰਚੇ ਆ ਹਲੇ। ਤੇ ਜਾਣਾ ਤਾਂ ਹੈਗਾ ਆਪਾਂ ਨੇ ਧੂਰੀ, ਧੂਰੀ ਜਾਣਾ ਮੇਰੇ ਵੀਰਿਓ। ਸਵੇਰੇ ਸਵੇਰੇ ਤਾਂ ਠੀਕ ਆ। ਹੈਂ?
ਮੈਂ ਬੈਲਟ ਲੰਬੀ ਜਿਹੀ ਪਵਾ ਦਿੱਤੀ ਤੁਹਾਨੂੰ, ਮੈਂ ਖਿੱਚਣੀ ਸੌਖੀ ਰਹੀ।
ਹਾਂ, ਵਧੀਆ। ਲਾ ਮਿੱਤਰੋ, ਆਪਣਾ ਤਾਂ ਹੋ ਗਿਆ ਉੱਪਰਲਾ ਮਾਲ ਐਨ 00 ਲੈਵਲ। ਤੇ ਹੁਣ ਉਹ ਗੱਡੀ ਦਾ ਕਰਦੇ ਆ। ਉਹ ਯਾਰ ਆ ਚੋਬਰ ਹਥਿਆਰ ਲੈ ਕੇ। ਤੇ ਲਓ ਜੀ, ਅਸੀਂ ਇਕੱਲੀ ਗੱਡੀ ਨਹੀਂ ਚਲਾਉਂਦੇ ਕਿ ਸਾਨੂੰ ਆਹ ਕੰਮ ਵੀ ਕਰਨਾ ਪੈਂਦਾ। ਮੈਂ ਕਿਹਾ ਇਕੱਲੀ ਗੱਡੀ ਨਹੀਂ ਚਲਾਉਂਦੇ ਅਸੀਂ, ਆਹ ਵੀ ਕਰਨਾ ਪੈਂਦਾ ਸਾਨੂੰ ਕੰਮ, ਕਿ ਨਹੀਂ? ਤੇ ਮਿੱਤਰੋ, ਹੁਣ ਇੱਥੋਂ ਧੂਰੀ ਰਹਿ ਗਿਆ ਸਾਰਾ ਅੱਧੇ ਘੰਟੇ ਦੀ ਦੂਰੀ ਹੈ। ਤੇ ਕਰਕੇ ਬਸ ਆਹ ਲੈਵਲ ਅਸੀਂ ਹੁਣ ਚੱਲਦੇ ਆਂ। ਚਾਹ ਚੂਹ ਪੀ ਕੇ ਚੱਲਾਂਗੇ ਤੇ ਉੱਥੇ ਟਾਈਮ ਲੱਗ ਜਾਣਾ ਆਪਾਂ ਨੂੰ। ਅੱਗੇ ਕਰ। ਓ ਚੱਕ ਦੇ। ਓ ਵੀ ਉਹ ਲਾਤੀਆਂ ਢੇਰੀਆਂ ਮਾਰਦੀਆਂ।
ਓਏ ਚੱਕ।
ਮਿੱਤਰੋ, ਵੀਡੀਓ ਬਣਾਉਣੀ ਅਸੀਂ ਹਰ ਵਾਰੇ ਭੁੱਲ ਜਾਂਦੇ ਆ। ਗੱਡੀਆਂ ਕਰਤੀਆਂ ਸੀ ਖਾਲੀ। ਤੇ
20 ਅੱਠ।
20 7।
ਉੱਪਰ ਨੂੰ ਦੇ।
ਆ ਦੇਖੀ।
ਨੌ।
ਨੌ ਲਾ ਲਾ, 7 9 ਲਾ ਲਾ। ਦੇਖੀ ਬਈ।
ਚਲੋ ਚਲੋ।
ਮੈਂ ਹੋਰ ਪਾਈ ਹੁਣ, ਠੀਕ ਨੀ?
ਆ ਜੀ ਗੁੱਲਾ ਕਿੱਥੋਂ ਫਸਾ ਲਿਆ ਜੀ?
ਉਹ ਖਾਬਰਾ ਦੱਸ।
ਆ ਲਾਈਟ ਵੀ ਇੱਕ ਉੱਡ ਗਈ।
ਦਰਖਤ ਬਹੁਤ।
ਆ ਲਾਈਟ ਜੀ ਕੀ ਕਰਨੀ ਆ?
ਉਹ ਪਹੁੰਚ ਲੈਣੀ ਆ।
ਕਾਹਦੀ ਪਹੁੰਚ?
ਗੱਡੀ ਖਾਲੀ ਕਰੀ ਦੀ।
ਅੱਛਾ।
ਆਲੂ ਇਹ ਮੁੱਕਰ ਜਾਣ ਕਿਤੇ ਵੀ, ਗੱਡੀ ਨਹੀਂ ਖਾਲੀ ਕਰਕੇ ਗਏ ਬਾਬਾ। ਹੋ ਕਿਤੇ ਗਲ ਪੈ ਜਾਣ ਪੈਸੇ।
ਸਹੀ ਗੱਲ। ਲੈ ਵੀ ਮਿੱਤਰੋ, ਕਹਿੰਦੇ ਉਹ ਘੜੀ ਆਏਗੀ ਜਿਹਦਾ ਇੰਤਜ਼ਾਰ ਸੀਗਾ। ਫਾਈਨਲੀ ਸੜਕ ਬਣਨ ਲੱਗ ਗਈ। ਇਹ ਸੜਕ ਦਾ ਹਾਲ ਜਦੋਂ ਮੈਂ ਗੱਡੀ ਸਿੱਖਦਾ ਸੀਗਾ, ਉਦੋਂ ਦਾ ਇਦਾਂ ਦਾ ਹੀ ਹੈ ਇਹ। ਤੇ ਹੁਣ ਹਿਸਾਬ ਲਾ ਲਓ, ਮੈਨੂੰ 2021 ਚ ਲੱਗ ਗਿਆ ਸੀਗਾ ਮੈਂ ਗੱਡੀ ਚਲਾਉਣ, ਤੇ 2025 ਜਾ ਕੇ ਆ ਦੇਖ ਹੁਣ ਚੱਲ ਰਿਹਾ ਨਾ ਕੰਮ। ਚਲੋ, ਕੋਈ ਤਾਂ ਸੁੱਖ ਮਿਲਿਆ। ਤੇ ਆਹੀ ਸੀਗਾ ਟੋਟਾ ਜਿਹੜਾ ਮੋਰਿੰਡੇ ਤੋਂ ਲੈ ਕੇ ਰੋਪੜ ਤੱਕ 10-15 ਕਿਲੋਮੀਟਰ ਦਾ ਟੋਟਾ ਜਿਹੜਾ ਖਰਾਬ ਸੀਗਾ, ਬਾਕੀ ਦਾ ਸਾਰਾ ਇੱਕ ਨੰਬਰ ਆ। ਤੇ ਅੱਜ ਤਾਂ ਦਿਹਾੜੀ ਟਾਇਰਾਂ ਤੇ ਲੰਘ ਗਈ ਹੈ, ਦਿਹਾੜੀ ਟਾਇਰਾਂ ਤੇ ਲੰਘ ਗਈ।
ਹੈ ਹੋਰ ਭੈਣ ਚੋਦ। ਮੈਂ ਲੱਗ ਜਾਣਾ ਥੱਲੇ ਨੇ, ਇੱਦਾਂ ਹੀ ਲੱਗ ਜਾਣਾ ਥੱਲੇ।
ਹਾਂ, ਇੰਨਾ ਨੂੰ
ਹਾਂ, ਆ ਬੋਲਟ ਨਹੀਂ ਹੈਗੇ। ਹਾਂ, ਬੋਲਟ ਆ ਗੋਲ ਜਿਹਦੇ ਨਾਲ ਬੋਲਟ ਨਹੀਂ ਹੈਗਾ ਪਰਲਾ, ਉਹਦੇ ਨਾਲ ਉਹਦੇ ਥੱਲੇ ਲਾ ਦੇ।
ਲਓ ਵੀ ਇੱਕ ਟਾਇਰ ਸਾਡਾ ਪਹਿਲਾਂ ਫਟ ਗਿਆ,
ਐ ਇੱਕ ਟਾਇਰ ਸਵੇਰੇ ਪਾੜ ਗਿਆ ਤਾਂ ਪੈ ਗਿਆ।
ਹੁਣ ਆ ਇਹਦਾ ਹੋ ਗਿਆ ਬਾਲ ਲੀਕ। ਹਵਾ ਚੈੱਕ ਕਰੋ ਕਿਵੇਂ ਕੱਢ ਰਿਹਾ ਇਹ।
ਲੱਗ ਜੂ ਮਾੜਾ ਜਿਹਾ ਹਿਲਾ ਕੇ ਲਾ ਲੱਗ ਜੂ। ਨਹੀਂ, ਇਹਦੇ ਥੱਲੇ ਲਾ ਨਟ। ਕੰਪਨੀ ਵਾਲਿਆਂ ਨੂੰ ਕੱਢਦੇ ਆ ਗਾਲਾਂ।
ਕਾਹਦੇ?
ਇਹ ਮੁਰਲਾ ਟਾਇਰ ਬਦਲਣਾ ਹੁੰਦਾ, ਇਹਨਾਂ ਦਾ ਬਣਾ ਕੇ ਦੇ ਤੇ ਆ ਵੀ ਲਾ ਤਾ ਮੁਰਲਾ ਟਾਇਰ ਵੀ ਬਦਲਣਾ ਨਹੀਂ ਇਹਨੂੰ ਪੁੱਛੇ ਗਏ ਤਰੀਕੇ ਨਾਲ।
ਹਾਂ ਹਾਂ,
ਬਦਲੂੰਗਾ ਕਿਵੇਂ ਇਹਨੂੰ? ਦੇਖੀ ਟਾਇਰ ਬਾਈ, ਪੈਰ ਮਾੜਾ ਜਿਹਾ ਪਰਾਂ ਕਰ ਲਾ।
ਉਹ ਬਾਈ ਤਾਂ ਕਹਿੰਦਾ ਮੈਂ ਸੌਖਾ ਬੈਠਾ ਅੰਦਰ ਥੱਲੇ।
ਆ ਭਾਵੇਂ ਨਹੀਂ, ਬਸ ਆ ਸੱਤ ਲੱਗੇ ਨੇ ਮਾਰਾ ਬਾਹਰ।
ਆਹ ਕਹਿੰਦਾ ਮਗਰਾੜ ਸਿਰ ਚ ਲੱਗਿਆ ਬਾਈ, ਕਹਿੰਦਾ ਲੱਗ ਵੀ ਕਰੀਏ
ਹੋਰ ਆ ਥੋੜਾ ਬੱਟੇ ਲੱਗੇ ਨੇ।
ਲਓ ਵੀ ਤਿੰਨ ਜਣੇ ਇੱਕ ਟਾਇਰ ਨੇ ਬੋਲੇ ਕਰਦੇ।
ਯਾਰ। ਇਹਨੂੰ ਉਹ ਕਰਦੇ ਆ ਮਾੜੀ ਇਹਦੇ ਨਾਲ ਆਪਣੇ ਨਾਲ ਟਾਟਾ ਵਾਲਿਆਂ ਨਾਲ ਕਰਦੇ ਆ ਗੱਲਬਾਤ।
ਉਹ ਵੱਧ ਗਿਆ, ਵੱਧ ਗਈ ਹਵਾ, ਵੱਧ ਗਈ ਉਹਦੀ। ਉਹ ਦੇਖ ਇਹਦੀ ਸਾਈਡ ਘੁਮਾ ਆਪਦੀ, ਆਪਦੀ ਸਾਈਡ ਘੁਮਾ ਮੜੀ ਜੀ।
ਹੈਂ, ਇਹਦਾ ਘੁਮਾਤੀ ਚੱਕ। ਹੁਣ ਦੱਸ ਕੀ ਕਹਿਣਾ।
ਉਹਦੇ ਹੁਣ ਖੁੱਲਾ ਹੋ ਗਿਆ ਨਾ ਬਾਈ। ਲਾ ਹੁਣ ਚੱਕ ਦੋ।
ਬਾਈ ਕਹਿੰਦਾ ਮੇਰੇ ਮਗਰਾੜ ਵੱਜਿਆ ਸਿਰ ਚ ਕਹਿੰਦਾ।
ਤੂੰ ਸ਼ੁਕਰ ਕਰ ਤੈਨੂੰ ਬਾਈ ਨੇ ਜੱਕ ਆਪ ਲਾਤਾ ਉਹਦੇ ਇੱਧਰ, ਹੋ ਜਾਂਦਾ ਕੰਮ।
ਉਹ ਕੋਈ ਚੱਕਰ ਨਹੀਂ,
ਚਲੋ ਵੀ ਹੁਣ ਟਾਇਰ ਬਦਲੀ ਆ ਜੀ, ਪਹਿਲਾਂ ਹੀ ਲੇਟ ਆ। ਜਿੰਨੀ ਕਾਹਲੀ ਕਰੀ ਜਾਂਦੇ ਉਨੇ ਅਸੀਂ ਲੇਟ ਹੋਈ ਜਾਂਦੇ ਆ।
ਚੱਕ ਦਾ ਕਰਨਾ ਕੰਮ ਆ। ਖੋਲ ਦੇ, ਖੋਲ ਦੇ।
ਹਾਂਜੀ ਵਾ ਚੱਕ ਦੇ ਦੋ ਚੁੱਕੇ ਦੀ ਹੋਰ।
ਹੋਰ ਹੋਰ
ਚੱਲ ਚੱਕ ਮਸ਼ੀਨ ਦੇ ਅੰਦਰ,
ਆ ਚੱਕ ਦੇ ਟਾਇਰ, ਉਹਦਾ ਬਾਹਰ ਲਾਉਣਾ ਆਪਾਂ ਬੜਾ ਟਾਇਰ ਆ।
ਚੱਕ ਮਸ਼ੀਨ ਚੱਕ।
ਇਹਨੂੰ ਅੰਦਰ ਕਰ ਦੇਣਾ। ਚੱਲ ਖੋਲ ਦੇ ਬਸ।
ਇਹਦੇ ਪਿਆ ਬੰਬੜਾ ਹੋਇਆ ਪਿਆ ਪਿੱਛੋਂ, ਇਹਦੇ ਬੰਬੜਾ ਹੋਇਆ ਪਿਆ।
ਹੈਂ ਕਿੱਥੇ ਆ?
ਆਹਾ,
ਪੈਂਚਰ ਆ ਗਰਮ ਸੜ ਜਾਵੇ। ਆ ਜੇ ਕਿਹੜੇ ਟਾਇਰ ਨਹੀਂ ਗਰਮ ਹੁੰਦੇ
ਉਹ ਤਾਂ ਪੱਕੇ ਚੱਲਦੇ ਨੇ ਨਾ ਇਹਦਾ, ਫਿਰ ਤਾਂ
ਹੈ
ਪੱਕੇ ਚੱਲਦੇ ਨੇ ਟਾਇਰ ਤੁਹਾਡੇ ਤਾਂ।
ਤੁਹਾਡੇ ਕੋਲ ਨਹੀਂ।
ਦੂਏ ਨੇ ਚੱਲਦੇ ਹੈਗੇ।
ਉਹ ਦੂਏ ਤੋਂ।
ਆਹ ਟੁਕੜਾ ਬਸ।